ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਤੰਕਵਾਦੀ ਸੀ, ਹਨਾ? ਜਦੋਂ ਅੱਤ ਹੋਈ ਤੋਂ ਜਿਹੜੇ ਬੰਦੇ ਅੱਤ ਕਰਾਉਂਦੇ ਆ, ਉਹ ਬੰਦੇ ਹੀ ਆਤੰਕਵਾਦੀ ਹੁੰਦੇ ਆ। ਇਹ ਐਕਚੁਅਲ ਗੱਲ ਸਮਝਣ ਵਾਲੀ ਆ। ਉਹ ਤਾਂ ਅੱਤ ਹੋ ਗਈ ਸੀ, ਹੁਣ ਅੱਤ ਇਹ ਹੋ ਗਈ ਸੀ, ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦੇ, ਤੁਸੀਂ ਸਾਡੇ ਤੇ ਗ੍ਰੀਨ ਰੈਵੋਲੂਸ਼ਨ ਥੋਪਦੇ ਹੋ, ਤੁਸੀਂ ਸਾਡੇ ਤੇ ਸਰਕਾਰਾਂ ਥੋਪਦੇ ਹੋ, ਤੁਸੀਂ ਸਾਡੇ ਕੋਈ ਵੀ ਜਿਹੜਾ ਆਪਸੀ ਸਾਂਝ ਭਾਈਚਾਰਾ ਇਸ ਸਟੇਟ 'ਚ, ਉਹਦੇ ਪਿੱਛੇ ਲੱਗੇ ਹੋਏ ਹੋ। ਤੁਸੀਂ ਹਿੰਦੂ, ਮੁਸਲਿਮ ਤੇ ਸਿੱਖ ਖੜਾ ਕਰਤਾ ਇੱਕ, ਕਦੇ ਸਾਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ ਸੀ। ਤੇ ਤੁਹਾਡੇ ਅਗੇਂਸਟ ਜਿਹੜਾ ਬੰਦਾ ਆਵਾਜ਼ ਉਠਾਉਂਦਾ, ਉਹਨੂੰ ਤੁਸੀਂ ਆਤੰਕਵਾਦੀ ਕਹਿ ਦਿੰਦੇ ਹੋ, ਉਹਨੂੰ ਪਾਕਿਸਤਾਨੀ ਕਹਿ ਦਿੰਦੇ ਹੋ ਜਾਂ ਉਹਨੂੰ ਤੁਸੀਂ ਸੈਪਰੇਟਿਸਟ ਕਹਿ ਦਿੰਦੇ ਹੋ। ਇਹ ਜਿਹੜਾ ਇੱਕ ਬਿਰਤਾਂਤ ਰਚਦਾ ਨਾ ਇੱਕ ਸਟੇਟ, ਇਸ ਗੱਲ ਨੂੰ ਸਮਝਣਾ ਪਊਗਾ। ਪਰ ਲੜਾਈ ਇਹੀ ਆ ਵੀ ਸਾਡੇ ਤੋਂ ਬਹੁਤ ਗਲਤੀਆਂ ਹੋਈਆਂ, ਉਹ ਗਲਤੀਆਂ ਤੋਂ ਸਾਨੂੰ ਸਿੱਖਣਾ ਵੀ ਪਊਗਾ। ਜਦੋਂ ਤੱਕ ਅਸੀਂ ਨਹੀਂ ਸਿੱਖਾਂਗੇ, ਹੁਣ ਜਿੱਥੋਂ ਤੱਕ ਰਹੀ ਗੱਲ ਮੇਰੀ, ਮੈਂ ਤਾਂ ਨਾਲ ਖੜਾ। ਮੈਂ ਕਿਸੇ ਚੇਅਰਮੈਨੀ ਤੇ ਕਿਸੇ ਹੋਰ ਪੋਲੀਟੀਕਲ, ਤੁਸੀਂ ਰਾਜਸੀ ਕਿਸੇ ਸੱਤਾ ਦੀ ਕੁਰਸੀ ਤੇ ਨਹੀਂ ਡਿੱਗਣ ਵਾਲਾ ਬੰਦਾ। ਜੇ ਉਹ ਗੱਲਾਂ ਤਾਂ ਮੈਂ ਛੱਡ ਕੇ ਆਇਆ, ਮੈਂ ਨਾਲ ਖੜਾ, ਐਂ ਖੜਾ ਰਹੂੰਗਾ। ਇਕੱਲੇ ਖੜੇ ਆ ਚਾਹੇ ਅਸੀਂ ਇੱਕ ਸੰਗਠਨ ਦੇ ਤੌਰ ਤੇ ਖੜੇ ਆ, ਲੜਾਂਗੇ ਜਦੋਂ ਤੱਕ ਗੱਲਾਂ ਠੀਕ ਨਹੀਂ ਹੁੰਦੀਆਂ ਜਾਂ ਜਦੋਂ ਤੱਕ ਅਸੀਂ ਕੁਛ ਨਾ ਕੁਛ ਮਨਾ ਨਹੀਂ ਲੈਂਦੇ ਇਹਨਾਂ ਤੋਂ।
ਬਹੁਤਾਤ।